ਬਹੁਤ ਹੀ ਈਜ਼ੀ ਰੈਸਪੀ ਆ, ਬਹੁਤ ਹੀ ਘੱਟ ਇੰਗਰੀਡੀਅੰਟਸ ਦੇ ਵਿੱਚ ਜਿਹੜੀ ਘਰੇ ਤੁਹਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ, ਪਨੀਰ ਮਸਾਲਾ, ਪਨੀਰ ਬਟਰ ਮਸਾਲਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। So thank you so much, ਪਹਿਲਾਂ ਤਾਂ ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਆ। ਤੁਹਾਡੇ ਲਈ ਆਪਾਂ ਬਹੁਤ ਹੀ ਵਧੀਆ ਰੈਸਪੀ ਲੈ ਕੇ ਆ ਰਹੇ ਹਾਂ ਅੱਜ, ਰੈਸਟੋਰੈਂਟ ਸਟਾਈਲ ਬਟਰ ਪਨੀਰ ਮਸਾਲਾ, ਜਿਹੜਾ ਕਿ ਆਪਾਂ ਰੈਸਟੋਰੈਂਟ 'ਚ ਜਾ ਕੇ ਆਰਡਰ ਕਰਦੇ ਆ, ਤੇ ਆਪਾਂ ਅੱਜ ਉਹ ਤੁਹਾਨੂੰ ਘਰੇ ਬਣਾਉਣਾ ਦੱਸਾਂਗੇ ਵੀ ਉਹ ਘਰੇ ਕਿੱਦਾਂ ਬਣਦਾ ਆ। ਬਹੁਤ ਹੀ ਸਵਾਦ ਬਣਦਾ ਹੈ ਤੇ ਬਹੁਤ ਹੀ ਘੱਟ ਇੰਗਰੀਡੀਅੰਟਸ ਲੱਗਦੇ ਆ। ਸਭ ਤੋਂ ਪਹਿਲਾਂ ਜੇ ਤੁਹਾਡੇ ਘਰੇ ਬਟਰ ਹੈਗਾ ਆ, ਮੱਖਣੀ ਪਈ ਹੋਈ ਹੈ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ। ਜੇ ਤੁਸੀਂ ਅਮੂਲ ਦਾ ਬਟਰ ਲਿਆ ਕੇ ਉਹ ਯੂਜ਼ ਕਰਨਾ, ਤੁਸੀਂ ਉਹ ਵੀ ਕਰ ਸਕਦੇ ਆ। ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿਹੜਾ ਵਰਤਣਾ ਚਾਹੁੰਦੇ ਆ। ਤੇ ਅੱਜ ਆਪਾਂ ਜਿਹੜਾ ਆ ਅਮੂਲ ਦੀ ਟਿੱਕੀ ਲਿਆਂਦੀ ਹੋਈ ਸੀ, ਉਹ ਯੂਜ਼ ਕਰਾਂਗੇ। ਇਹਦੇ ਨਾਲ ਕੀ ਆ, ਜਿਹੜਾ ਬਟਰ ਦੇ ਨਾਲ ਤੁਹਾਡਾ ਟੈਕਸਚਰ ਆ ਉਹ ਬਹੁਤ ਵਧੀਆ ਬਣਦਾ ਆ ਬਟਰ ਪਨੀਰ ਮਸਾਲੇ ਦਾ। ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਹਾਫ ਟਿੱਕੀ ਬਟਰ ਦੀ ਪਾ ਦਾਂਗੇ। ਹੁਣ ਜਿਹੜੇ ਮੈਂ ਪਿਆਜ਼ ਸੀਗੇ ਉਹ ਚੌਪਡ ਕਰਕੇ ਰੱਖੇ ਹੋਏ ਆ, ਆਪਾਂ ਐਜ਼ it ਜਿਹੜੇ ਇਹਦੇ ਵਿੱਚ ਪਾ ਦਾਂਗੇ, ਕਿਉਂਕਿ ਇਹਨਾਂ ਨੂੰ ਬਾਅਦ ਵਿੱਚ ਆਪਾਂ ਜਿਹੜਾ ਆ ਮਿਕਸੀ ਦੇ ਵਿੱਚ ਸਾਰਿਆਂ ਨੂੰ ਗ੍ਰਾਈਂਡ ਹੀ ਕਰਨਾ ਆ। ਸੋ ਆਪਾਂ ਜਿਹੜੇ ਆ ਮੋਟੇ ਵੀ ਕੱਟ ਸਕਦੇ ਆ, ਜੇ ਤੁਸੀਂ ਬਰੀਕ ਕੱਟਣੇ ਆ ਤਾਂ ਬਰੀਕ ਵੀ ਕੱਟ ਸਕਦੇ ਆ। ਇਹ ਸਾਰਾ ਕੁਝ ਪਾਉਣ ਤੋਂ ਬਾਅਦ ਇਹਨੂੰ ਤੁਸੀਂ ਚੰਗੀ ਤਰ੍ਹਾਂ ਜਿਹੜਾ ਇੱਕ ਵਾਰੀ ਹਿਲਾ ਦਿਓ। ਉਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਪਾਵਾਂਗੇ ਪੰਜ ਤੋਂ ਛੇ ਲਾਲ ਮਿਰਚਾਂ, ਸੁੱਕੀਆਂ ਲਾਲ ਮਿਰਚਾਂ। ਆਪਾਂ ਜਿਹੜੀਆਂ ਇਹਨਾਂ ਦੀਆਂ ਡੰਡੀਆਂ ਆ ਉਹ ਲਾਹ ਦਿੱਤੀਆਂ ਆ, ਇਹ ਪਾ ਦਾਂਗੇ। ਟਮਾਟਰ ਮੈਂ ਦੋ ਲਏ ਸੀ, ਬੜੇ ਟਮਾਟਰ ਦੋ, ਉਹਨਾਂ ਨੂੰ ਬਰੀਕ ਬਰੀਕ ਜਿਹੜਾ ਐਦਾਂ ਮੋਟਾ ਮੋਟਾ ਸਲਾਈਸਾਂ ਦੇ ਵਿੱਚ ਕੱਟ ਲਿਆ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ। ਮੈਂ ਵਾਹਵਾ ਸਾਰੇ ਜਿਹੜੇ ਕਾਜੂ ਲੈ ਲਏ ਸੀਗੇ ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਤੁਸੀਂ ਇਹਦੇ ਵਿੱਚ ਖੜੇ ਮਸਾਲੇ ਵੀ ਵਰਤ ਸਕਦੇ ਆ, ਤੇ ਆਪਾਂ ਖੜੇ ਮਸਾਲੇ ਇਹਦੇ ਵਿੱਚ ਨਹੀਂ ਵਰਤ ਰਹੇ। ਖੜੇ ਮਸਾਲੇ ਦੇ ਵਿੱਚ ਜਿਵੇਂ ਕਿ ਹੁੰਦਾ ਲੌਂਗ, ਠੀਕ ਆ, ਧਨੀਆ ਹੁੰਦਾ ਆ, ਜ਼ੀਰਾ ਹੁੰਦਾ ਆ, ਇਹੋ ਜਿਹੇ ਤੁਸੀਂ ਮਸਾਲੇ ਇਹਦੇ ਵਿੱਚ ਪਾ ਸਕਦੇ ਆ, ਪਰ ਆਪਾਂ ਉਹ ਮਸਾਲੇ ਇਹਦੇ ਵਿੱਚ ਨਹੀਂ ਪਾਵਾਂਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਭੁੰਨਾਂਗੇ, ਮਤਲਬ ਇਹਨੂੰ ਆਪਾਂ ਅੱਸੀ ਤੋਂ ਸੱਤਰ ਪਰਸੈਂਟ ਜਿਹੜਾ ਕੁੱਕ ਕਰਾਂਗੇ, ਅਤੇ ਇਹਨੂੰ ਜ਼ਿਆਦਾ ਵੀ ਨਹੀਂ ਕੁੱਕ ਕਰਨਾ, ਬਸ ਅੱਸੀ ਤੋਂ ਸੱਤਰ ਪਰਸੈਂਟ ਇਹਨੂੰ ਕੁੱਕ ਕਰਾਂਗੇ। ਜਦੋਂ ਆਪਣੇ ਟਮਾਟਰ ਆ ਜਿਹੜੇ ਉਹ ਫਿਸਣ ਲੱਗ ਜਾਣਗੇ, ਗਲ ਜਾਣਗੇ, ਉਦੋਂ ਬਾਅਦ ਆਪਾਂ ਜਿਹੜਾ ਇਹਨੂੰ ਇਹਦੇ ਵਿੱਚ ਹਜੇ ਕੋਈ ਵੀ ਆਪਾਂ ਲੂਣ ਨਹੀਂ ਪਾ ਰਹੇ, ਕੋਈ ਵੀ ਮਸਾਲਾ ਨਹੀਂ ਪਾ ਰਹੇ, ਸਿਰਫ ਆਪਾਂ ਉਹੀ ਇਹਦੇ ਵਿੱਚ ਪਾਏ ਆ ਜਿਹੜੇ ਜਿਵੇਂ ਕਿ ਪਿਆਜ਼ ਪਾਇਆ ਆ, ਟਮਾਟਰ ਪਾਇਆ ਆ, ਕਾਜੂ ਪਾਏ ਆ ਤੇ ਲਾਲ ਮਿਰਚਾਂ ਪਾਈਆਂ। ਹਜੇ ਇਹਦੇ ਵਿੱਚ ਆਪਾਂ ਲੂਣ, ਮਿਰਚ, ਮਸਾਲਾ ਕੁਛ ਨਹੀਂ ਪਾਵਾਂਗੇ ਸੁੱਕਾ। ਤੇ ਉਨੇ ਆਪਾਂ ਜਿਹੜੀ ਇਹਦੀ ਗ੍ਰੇਵੀ ਤਿਆਰ ਕਰ ਲਾਂਗੇ, ਜਿਹੜੀ ਅੱਡ ਤੋਂ ਸਪੈਸ਼ਲ ਦਹੀਂ ਦੀ ਗ੍ਰੇਵੀ ਤਿਆਰ ਹੁੰਦੀ ਆ। ਹੁਣ ਆਪਾਂ ਜਿਹੜਾ ਆ ਦਹੀਂ ਇਹਦੀ ਗ੍ਰੇਵੀ ਤਿਆਰ ਕਰਾਂਗੇ। ਦਹੀਂ ਨੂੰ ਆਪਾਂ ਲੈ ਲਿਆ, ਮੈਂ ਅੱਧੀ ਜਿਹੜੀ ਬਾਟੀ ਇਹ ਦਹੀਂ ਦੀ ਲੈ ਲਈ ਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇੱਕ ਚਮਚਾ ਦੇਗੀ ਮਿਰਚ ਦਾ, ਥੋੜੀ ਜਿਹੀ ਆਪਾਂ ਇਹਦੇ 'ਚ ਪਾਵਾਂਗੇ ਰੈੱਡ ਚਿੱਲੀ ਤੇ ਥੋੜਾ ਜਿਹਾ ਆਪਾਂ ਇਹਦੇ 'ਚ ਪਾਵਾਂਗੇ ਮਸਾਲਾ। ਹਜੇ ਆਪਾਂ ਇਹਦੇ ਵਿੱਚ ਲੂਣ ਨਹੀਂ ਪਾਉਣਾ, ਲੂਣ ਜਿਹੜਾ ਆਪਾਂ ਐਂਡ ਤੇ ਹੀ ਪਾਵਾਂਗੇ। ਥੋੜਾ ਜਿਹਾ ਆਪਾਂ ਇਹਦੇ 'ਚ ਪਾਵਾਂਗੇ ਮਸਾਲਾ ਤੇ ਇਹਨੂੰ ਕਰ ਦਾਂਗੇ ਆਪਾਂ ਮਿਕਸ। ਇਹ ਜਿਹੜੀ ਗ੍ਰੇਵੀ ਆ, ਇਹ ਆਪਾਂ ਬਾਅਦ ਵਿੱਚ ਯੂਜ਼ ਕਰਾਂਗੇ, ਆਪਾਂ ਇਹਨੂੰ ਪਹਿਲਾਂ ਜਿਹੜਾ ਆ ਬਣਾ ਕੇ ਰੱਖ ਲਾਂਗੇ। ਇਹਦੇ ਨਾਲ ਜਿਹੜੀ ਤੁਹਾਡੀ ਸਬਜ਼ੀ ਆ ਪਨੀਰ ਦੀ, ਉਹ ਹੋਰ ਵੀ ਜ਼ਿਆਦਾ ਸਵਾਦਿਸ਼ਟ ਬਣੂਗੀ ਤੇ ਸਮੂਥ ਬਣੂਗੀ। ਸਾਰੇ ਮਸਾਲੇ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਨੀਰ ਆ ਜਿਹੜਾ ਆਪਾਂ ਉਹ ਅੱਧਾ ਕਿਲੋ ਲੈ ਲਿਆ ਸੀ। ਹੁਣ ਆਪਾਂ ਇਹਦੇ ਇਦਾਂ ਇਦਾਂ ਛੋਟੇ ਛੋਟੇ ਜਿਹੜੇ ਆ ਕਿਊਬਸ ਕੱਟ ਲਾਂਗੇ। ਇਹਨੂੰ ਆਪਾਂ ਕੁਛ ਵੀ ਨਹੀਂ ਕਰਨਾ, ਨਾ ਇਹਨੂੰ ਆਪਾਂ ਰੋਸਟ ਕਰਨਾ ਆ, ਨਾ ਇਹਨੂੰ ਆਪਾਂ ਫਰਾਈ ਕਰਨਾ ਆ, ਇਹਨੂੰ ਆਪਾਂ ਐਜ਼ it ਹੀ ਜਿਹੜਾ ਆ ਵਰਤਾਂਗੇ। ਹੁਣ ਇਹਨੂੰ ਮੈਂ ਬਰੀਕ ਬਰੀਕ ਜਿਵੇਂ ਤੁਸੀਂ ਕੱਟਣਾ ਉਵੇਂ ਕੱਟ ਸਕਦੇ। ਜੇ ਚੋਪਿੰਗ ਬੋਰਡ ਤੇ ਕੱਟਣਾ, ਚੋਪਿੰਗ ਬੋਰਡ ਤੇ ਕੱਟ ਲਿਓ। ਜੇ ਤੁਸੀਂ ਹੱਥ ਨਾਲ ਕੰਫਰਟੇਬਲ ਆ ਤਾਂ ਤੁਸੀਂ ਹੱਥ ਨਾਲ ਕੱਟ ਲਿਓ। ਜਦੋਂ ਜ਼ਿਆਦਾ ਪਨੀਰ ਹੁੰਦਾ ਉਦੋਂ ਆਪਾਂ ਨੂੰ ਚੋਪਿੰਗ ਬੋਰਡ ਦੀ ਲੋੜ ਪੈਂਦੀ ਆ, ਥੋੜਾ ਪਨੀਰ ਤਾਂ ਆਪਾਂ ਇਦਾਂ ਹੱਥ ਨਾਲ ਵੀ ਕੱਟ ਸਕਦੇ ਆ। ਮੇਨ ਆ ਜਿਹੜੀ ਉਹ ਇਹਦੀ ਗ੍ਰੇਵੀ ਆ, ਜਿੰਨੀ ਵਧੀਆ ਤੁਹਾਡੀ ਗ੍ਰੇਵੀ ਬਣੂਗੀ ਉਨਾ ਵਧੀਆ ਤੁਹਾਡਾ ਬਟਰ ਪਨੀਰ ਮਸਾਲਾ ਬਣੂਗਾ। ਲਓ ਵੀ ਤੜਕਾ ਜਿਹੜਾ ਆ ਆਪਾਂ ਉਹਨੂੰ ਇਦਾਂ ਦਾ ਕਰ ਲਿਆ, ਲਾਈਟ ਬਰਾਊਨ ਜਿਹਾ ਕਲਰ ਕਰ ਲਿਆ। ਹੁਣ ਇਹਨੂੰ ਆਪਾਂ ਮਿਕਸਰ ਦੇ ਵਿੱਚ ਜਿਹੜਾ ਆ ਸਾਰਾ ਬਲੈਂਡ ਕਰ ਲਾਂਗੇ। ਇਹਦਾ ਪਿਊ ਜਿੱਦਾਂ ਕੀ ਕਹਿੰਦੇ ਹੁੰਦੇ ਨੇ ਪਿਊਰੀ ਟਾਈਪ ਬਣਾ ਲੈਣਾ ਆ, ਜਮਾਂ ਵੀ ਖੜਮਾ ਨਹੀਂ ਰੱਖਣਾ, ਬਹੁਤ ਹੀ ਸਮੂਥ ਪਿਊਰੀ ਬਣਾਉਣੀ ਹੈ ਇਹਦੀ ਸਾਰੇ ਦੀ। ਥੋੜਾ ਜਿਹਾ ਆਪਾਂ ਇਹਦੇ 'ਚ ਪਾਣੀ ਐਡ ਕਰਕੇ ਇੱਕ ਦੋ ਇਹਨੂੰ ਉਬਾਲ ਦਵਾ ਕੇ ਫਿਰ ਉਸ ਤੋਂ ਬਾਅਦ ਇਹਦੀ ਪਿਊਰੀ ਬਣਾਵਾਂਗੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ। ਤੇ ਥੋੜਾ ਜਿਹਾ ਇਹਨੂੰ ਉਬਾਲ ਦਵਾ ਕੇ ਇਹਦੀ ਆਪਾਂ ਪਿਊਰੀ ਬਣਾ ਦਾਂਗੇ। ਹਜੇ ਤੱਕ ਆਪਾਂ ਇਹਦੇ ਵਿੱਚ ਕੋਈ ਵੀ ਸੁੱਕਾ ਮਸਾਲਾ ਨਹੀਂ ਪਾਇਆ, ਬਸ ਇਹਨੂੰ ਇੱਕ ਉਬਾਲ ਦਵਾ ਕੇ ਤੇ ਇਹਦੀ ਪਿਊਰੀ ਬਣਾ ਕੇ ਉਸ ਤੋਂ ਬਾਅਦ ਇਹਦੇ 'ਚ ਮਸਾਲੇ ਪਾਵਾਂਗੇ। ਵੀ ਇਹਨੂੰ ਉਬਾਲ ਆ ਗਿਆ, ਹੁਣ ਆਪਾਂ ਇਹਨੂੰ ਜਿਹੜਾ ਆ ਮਿਕਸੀ ਦੇ ਵਿੱਚ ਬਲੈਂਡਰ ਦੇ ਨਾਲ ਇਹਨੂੰ ਸਮੂਥ ਪੇਸਟ ਇਹਦਾ ਬਣਾ ਲਾਂਗੇ। ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ ਵੀ ਨੈਕਸਟ ਕੀ ਕਰਨਾ। ਹੁਣ ਆਪਾਂ ਇਹਦੇ 'ਚ ਅੱਧਾ ਬਟਰ ਜਿਹੜਾ ਰਹਿ ਗਿਆ ਸੀ ਉਹਦੇ 'ਚ ਹੋਰ ਪਾਵਾਂਗੇ। ਫਿਰ ਆਪਾਂ ਇਹਦੇ 'ਚ ਐਡ ਕਰਾਂਗੇ ਅਦਰਕ ਲਸਣ ਦਾ ਪੇਸਟ ਇੱਕ ਚਮਚਾ, ਥੋੜਾ ਜਿਹਾ ਇਹਨੂੰ ਬਟਰ 'ਚ ਸੌਟੇ ਕਰਾਂਗੇ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜਿਹੜੀ ਆਪਾਂ ਦਹੀਂ ਦੀ ਗ੍ਰੇਵੀ ਰੈਡੀ ਕੀਤੀ ਹੋਈ ਸੀ। ਇਹਨੂੰ ਕਰਾਂਗੇ ਮਿਕਸ ਤੇ ਇਹਦੇ ਵਿੱਚ ਐਡ ਕਰ ਦਾਂਗੇ ਜਿਹੜੀ ਆਪਾਂ ਦੂਸਰੀ ਗ੍ਰੇਵੀ ਬਣਾਈ ਸੀ ਸਾਰੀ। ਇਸੇ ਗ੍ਰੇਵੀ 'ਚ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ ਤੇ ਇਹਨੂੰ ਥੋੜਾ ਟਾਈਮ ਆਪਾਂ ਰਝਾਵਾਂਗੇ। ਆਪਾਂ ਲੂਣ ਇਹਦੇ 'ਚ ਬਿਲਕੁਲ ਨਹੀਂ ਐਡ ਕੀਤਾ ਸੀ, ਹੁਣ ਆਪਾਂ ਇਹਦੇ 'ਚ ਲੂਣ ਕਰਾਂਗੇ ਐਡ ਸਵਾਦ ਅਨੁਸਾਰ। ਇਹਦੇ 'ਚ ਆਪਾਂ ਐਡ ਕਰਾਂਗੇ ਦੇਗੀ ਮਿਰਚ ਤੇ ਹਲਦੀ ਤੇ ਇਹਨੂੰ ਫੇਰ ਕਰ ਦਾਂਗੇ ਆਪਾਂ ਮਿਕਸ। ਥੋੜਾ ਜਿਹਾ ਬਟਰ ਆਪਾਂ ਇਹਦੇ ਵਿੱਚ ਪਾ ਦਾਂਗੇ। ਆਹ ਵਾਲਾ ਬਟਰ ਜਿਹੜਾ ਆਪਾਂ ਰੱਖਾਂਗੇ, ਇਹਨੂੰ ਆਪਾਂ ਐਂਡ ਤੇ ਯੂਜ਼ ਕਰਾਂਗੇ। ਆਪਾਂ ਇਹਦੇ ਵਿੱਚ ਤੇਲ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਸਾਰੀ ਜਿਹੜੀ ਇਹ ਆਪਣੀ ਗ੍ਰੇਵੀ ਆ, ਬਟਰ ਪਨੀਰ ਮਸਾਲਾ, ਇਹ ਬਟਰ ਦੇ ਵਿੱਚ ਹੀ ਬਣਿਆ। ਦੋ ਤੋਂ ਤਿੰਨ ਜਦੋਂ ਇਹਨੂੰ ਉਬਾਲ ਆ ਗਿਆ, ਫਿਰ ਆਪਾਂ ਇਹਦੇ 'ਚ ਜਿਹੜਾ ਪਨੀਰ ਪਾਵਾਂਗੇ ਤੇ ਪਨੀਰ ਪਾ ਕੇ ਇਹਨੂੰ ਇੱਕ ਦੋ ਉਬਾਲ ਫੇਰ ਦਵਾਂਗੇ। ਲਓ ਬਈ, ਇਹਨੂੰ ਦੋ ਉਬਾਲ ਆ ਗਏ ਆ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਪਨੀਰ। ਇਹਨੂੰ ਕੁਛ ਵੀ ਨਹੀਂ ਕੀਤਾ ਆਪਾਂ, ਨਾ ਰੋਸਟ ਕੀਤਾ, ਨਾ ਇਹਨੂੰ ਜਿਹੜਾ ਆਪਾਂ ਫਰਾਈ ਕੀਤਾ। ਇਹਨੂੰ ਆਪਾਂ ਇਦਾਂ ਹੀ ਐਜ਼ it ਜਿਹੜਾ ਆ ਪਾ ਦਾਂਗੇ।
ਲਓ ਵੀ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਮਲਾਈ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਵਧੀਆ ਹੋ ਜਾਊਗਾ। ਤੇ ਆਪਣੀ ਜਿਹੜੀ ਸਬਜ਼ੀ ਆ ਉਹ ਜਿਹੜੀ ਆ ਆਲਮੋਸਟ ਰੈਡੀ ਹੋ ਗਈ ਆ। ਹੁਣ ਆਪਾਂ ਜਿਹੜਾ ਆ ਪਾਪਾ ਨੂੰ ਸਰਵ ਕਰਾਂਗੇ ਤੇ ਪਾਪਾ ਤੋਂ ਪੁੱਛਾਂਗੇ ਵੀ ਉਹਨਾਂ ਨੂੰ ਕਿਵੇਂ ਦੀ ਲੱਗੀ ਸਬਜ਼ੀ। ਤੇ ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗਦੀ ਹੈ, ਤੇ ਘਰੇ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਈਜ਼ੀ ਰੈਸਪੀ ਆ, ਬਹੁਤ ਹੀ ਘੱਟ ਇੰਗਰੀਡੀਅੰਟਸ ਦੇ ਵਿੱਚ ਜਿਹੜੀ ਘਰੇ ਤੁਹਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ, ਪਨੀਰ ਮਸਾਲਾ, ਪਨੀਰ ਬਟਰ ਮਸਾਲਾ। ਲਓ ਵੀ ਅੱਜ ਆਪਾਂ ਪਾਪਾ ਨੂੰ ਟੇਸਟ ਕਰਾਉਣ ਲੱਗੇ ਆ ਬਟਰ ਪਨੀਰ ਮਸਾਲਾ, ਤੇ ਪਾਪਾ ਰਿਵਿਊ ਦੇਣਗੇ ਵੀ ਉਹਨਾਂ ਨੂੰ ਕਿਵੇਂ ਲੱਗਾ। ਡੈਡੀ ਤੋਂ ਵੀ ਲੈ ਲਈਏ ਰਿਵਿਊ।
ਜ਼ਰੂਰ। ਉਹਨੇ ਆਖਣਾ ਮੈਨੂੰ ਨੂਨ ਨਹੀਂ ਪਾਇਆ।
ਅਰੇ ਲੂਣ ਘੱਟ ਆ ਸਬਜ਼ੀ 'ਚ।
ਲਓ ਜੀ, ਅੱਜ ਘਰੇ ਬਣਿਆ ਬਟਰ ਪਨੀਰ ਮਸਾਲਾ ਤੇ ਆਪਾਂ ਖਾ ਕੇ ਦੇਖਦੇ ਹਾਂ ਵੀ ਕਿੰਨਾ ਕੁ। ਇਹ ਬਹੁਤ ਸਵਾਦ ਬਣਿਆ, ਬਹੁਤ ਟੇਸਟੀ, ਗੁੱਡ। ਇਹੋ ਜਿਹਾ ਤਾਂ ਢਾਬੇ ਤੇ ਵੀ ਨਹੀਂ ਬਣਿਆ ਕਦੇ। ਇਹ ਬਹੁਤ ਸਵਾਦ ਬਣਿਆ। ਇਹ ਰੈਸਪੀ ਤੁਸੀਂ ਵੀ ਜ਼ਰੂਰ ਅਜਮਾ ਕੇ ਦੇਖਿਓ।
ਲਓ ਵੀ ਪਾਪਾ ਨੂੰ ਤਾਂ ਬਟਰ ਪਨੀਰ ਮਸਾਲਾ ਬਹੁਤ ਪਸੰਦ ਆਇਆ। ਜੇਕਰ ਤੁਹਾਨੂੰ ਵੀ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਵੀਡੀਓ ਦੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਗੁੱਡ ਨਾਈਟ।